ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Kangana Ranaut ਦੀ। Kangana Ranaut ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਆਪਣੇ ਵਿਵਾਦਿਤ ਬਿਆਨਾਂ ਨੂੰ ਲੈ ਕੇ ਮਸ਼ਹੂਰ ਰਹਿੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਥੱਪੜ ਵੱਜਿਆ ਸੀ ਚੰਡੀਗੜ੍ਹ ਦੇ ਏਅਰਪੋਰਟ ਵਿੱਚ, ਜਦੋਂ ਉਹਨਾਂ ਦੀ ਕੁਲਵਿੰਦਰ ਕੌਰ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਸੀ। ਇਸ ਨੂੰ ਲੈ ਕੇ ਬਾਅਦ ਵਿੱਚ ਉਹਨੇ ਕਿਹਾ ਸੀ ਕਿ ਮੈਂ ਸੇਫ ਹਾਂ, ਕੋਈ ਐਡੀ ਵੱਡੀ ਗੱਲ ਨਹੀਂ, ਲੇਕਿਨ ਪੰਜਾਬ ਦੇ ਵਿੱਚ ਉਗਰਵਾਦ ਅਤੇ ਅੱਤਵਾਦ ਦਿਨ ਬਰ ਦਿਨ ਵੱਧ ਰਿਹਾ ਹੈ। ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਗਈ ਸੀ। ਬਾਅਦ ਵਿੱਚ Kangana Ranaut ਨੇ ਪੰਜਾਬ ਦੇ ਲੋਕਾਂ ਨੂੰ ਆਖਿਆ ਕਿ ਤੁਸੀਂ ਹਿਮਾਚਲ ਦੇ ਵਿੱਚ ਘੁੰਮਣ ਲਈ ਆਓ, ਹਿਮਾਚਲ ਦੇ ਲੋਕ ਬੜੇ ਸੱਭਿਆਚਾਰਕ ਲੋਕ ਨੇ, ਪਿਆਰ ਕਰਨ ਵਾਲੇ ਲੋਕ ਨੇ। ਕਿਉਂਕਿ Kangana Ranaut ਦੇ ਬਿਆਨ ਤੋਂ ਬਾਅਦ ਜਿਹੜੇ ਵੀ ਪੰਜਾਬੀ ਜਾਂਦੇ ਸੀ ਹਿਮਾਚਲ ਦੇ ਵਿੱਚ ਜੂਨ ਜੁਲਾਈ ਦੀਆਂ ਛੁੱਟੀਆਂ ਦੇ ਵਿੱਚ, ਉਹਨਾਂ ਉੱਤੇ ਹਿਮਾਚਲ ਦੇ ਲੋਕਾਂ ਨੇ, ਹਿਮਾਚਲ ਦੇ ਟੈਕਸੀ ਡਰਾਈਵਰਾਂ ਨੇ ਹਮਲਾ ਕੀਤਾ ਅਤੇ ਕਈ ਪੰਜਾਬੀ ਜ਼ਖਮੀ ਵੀ ਹੋ ਗਏ ਸੀ। ਲੇਕਿਨ ਉਸ ਤੋਂ ਬਾਅਦ Kangana Ranaut ਨੇ ਭੜਕਾਊ ਬਿਆਨ ਨਹੀਂ ਦਿੱਤਾ, ਲੇਕਿਨ ਇੱਕ ਵਾਰ ਫੇਰ ਭੜਕਾਊ ਬਿਆਨ ਨੂੰ ਟਰੋਲ ਕੀਤਾ ਜਾ ਰਿਹਾ ਹੈ। ਕੀ ਇਹ ਸੱਚ ਹੈ ਜਾਂ ਗਲਤ ਹੈ? ਲਿਖਿਆ ਹੈ ਕਿ Kangana Ranaut ਦੇ ਇਸ ਪੰਜਾਬੀਆਂ ਨੂੰ ਲੈ ਕੇ ਇਹ ਦਿੱਤਾ ਬਿਆਨ। ਕਹਿੰਦਾ ਸੋਸ਼ਲ ਮੀਡੀਆ ਤੇ ਮੰਡੀ ਤੋਂ ਸੰਸਦ ਅਤੇ ਅਦਾਕਾਰਾ Kangana Ranaut ਦੇ ਇੱਕ ਨਾਮ ਤੇ ਇੱਕ ਬਿਆਨ ਵਾਇਰਲ ਹੋ ਰਿਹਾ ਹੈ। ਇਸ ਬਿਆਨ ਤੇ ਮੀਡੀਆ ਅਦਾਰਾ ਪ੍ਰੋ ਪੰਜਾਬ ਟੀਵੀ ਦਾ ਲੋਗੋ ਲੱਗਾ ਹੋਇਆ ਹੈ। ਇਸ ਬਿਆਨ ਨੂੰ ਅਸਲ ਦੱਸਦਿਆਂ ਸੋਸ਼ਲ ਮੀਡੀਆ ਯੂਜ਼ਰ ਇਸ ਨੂੰ ਸ਼ੇਅਰ ਕਰ ਰਹੇ ਨੇ। ਇੱਕ ਬਿਆਨ ਦਿੱਤਾ ਹੈ, ਉਸ ਬਿਆਨ ਤੇ ਪ੍ਰੋ ਪੰਜਾਬ ਟੀਵੀ ਦਾ ਲੋਗੋ ਲੱਗਿਆ ਹੋਇਆ ਹੈ ਅਤੇ ਯੂਜ਼ਰ ਜਾਂ ਸ਼ੇਅਰ ਕਰਨ ਵਾਲੇ ਇਸ ਨੂੰ ਬਹੁਤ ਜ਼ਿਆਦਾ ਸ਼ੇਅਰ ਕਰ ਰਹੇ ਨੇ। ਦੱਸਦੇ ਹਾਂ ਕਿ ਇਸ ਤੇ ਕਿਸੇ ਨਾ ਟਰੋਲ ਜਿਹਨੇ ਕੀਤਾ ਹੈ ਫੇਸਬੁੱਕ ਤੇ, ਉਹ ਹੈ ਟਰੋਲ ਆਰਮੀ ਵਾਲੇ, ਜਿਸ ਨੇ ਲਿਖਿਆ ਹੈ, ਕੰਗਨਾ ਜੀ ਇਹ ਕਿੱਥੇ ਸੁਣਦੇ ਨੇ, ਅਸੀਂ ਤਾਂ ਸੰਘ ਪਾੜ ਕੇ ਥੱਕ ਗਏ, ਸਾਡੀ ਕਿੱਥੇ ਸੁਣਦੇ ਨੇ, ਤੁਸੀਂ ਇਹਨਾਂ ਦਾ ਪੱਕਾ ਇਲਾਜ ਕਰੋ। ਇਹ ਫੇਸਬੁੱਕ ਤੇ ਕੋਈ ਆਰਮੀ ਟਰੋਲ ਵਾਲੇ ਨੇ ਜਿਹੜੀ ਇਹ ਪੇਜ ਹੈ ਉਸ ਨੂੰ ਸ਼ੇਅਰ ਕੀਤਾ ਹੈ। ਸ਼ੇਅਰ ਕਰਨ ਤੇ ਕੀ ਲਿਖਿਆ ਹੋਇਆ ਹੈ, ਜਿਸ ਤੇ ਪ੍ਰੋ ਪੰਜਾਬ ਦਾ ਲੋਗੋ ਲੱਗਿਆ ਹੋਇਆ ਹੈ, ਹਿਮਾਚਲ ਦੇ ਲੋਕਾਂ ਨੇ ਸਿੱਖਾਂ ਪਰ ਰੀਝ ਨਾਲ ਛਿੱਤਰ ਫੇਰਿਆ ਤਾਂ ਜੋ ਇਹਨਾਂ ਨੂੰ ਗੁਲਾਮੀ ਦਾ ਅਹਿਸਾਸ ਹੋਵੇ, ਪਰ ਪੰਜਾਬ ਵਾਲੇ ਬੜੇ ਢੀਠ ਦੇਖੇ, ਦੁਬਾਰਾ ਫਿਰ ਆ ਜਾਂਦੇ ਨੇ ਛਿੱਤਰ ਖਾਣ ਨੂੰ ਹਿਮਾਚਲ, Kangana Ranaut। ਇਹ ਇਸ ਬਿਆਨ ਹੈ ਜੋ ਸੋਸ਼ਲ ਮੀਡੀਆ ਤੇ ਪ੍ਰੋ ਪੰਜਾਬ ਦਾ ਲੋਗੋ ਲੱਗਿਆ ਹੋਇਆ ਹੈ ਅਤੇ ਸੋਸ਼ਲ ਮੀਡੀਆ ਤੇ ਬਖੂਬੀ ਦੇ ਨਾਲ ਜਿਹੜਾ ਹੈ ਅੱਜ ਫੈਲ ਰਿਹਾ ਹੈ ਅਤੇ ਇਸ ਬਿਆਨਬਾਜ਼ੀ ਨੂੰ ਬੜੇ ਵੱਡੇ ਤੌਰ ਤੇ ਟਰੋਲ ਕੀਤਾ ਜਾ ਰਿਹਾ ਹੈ। ਸੋਸ਼ਲ ਮੀਡੀਆ ਦੇ ਮੀਡੀਆ ਨੇ ਦੱਸਿਆ ਹੈ ਕਿ ਵਾਇਰਲ ਤੋਂ ਬਾਅਦ ਦਾਅਵੇ ਨੂੰ ਵਰਡ ਸਰਚ ਦੀ ਮਦਦ ਨਾਲ ਖੰਗਾਲਿਆ ਗਿਆ। ਸਾਨੂੰ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਮਿਲਿਆ। ਹਾਲਾਂਕਿ ਸਾਨੂੰ Kangana Ranaut ਅਤੇ ਕੁਲਵਿੰਦਰ ਕੌਰ ਵਿਚਕਾਰ ਹੋਏ ਵਿਵਾਦ ਤੋਂ ਬਾਅਦ ਹਿਮਾਚਲ ਪੰਜਾਬ ਵਧੀਆਂ ਤਲਖੀਆਂ ਤੋਂ ਬਾਅਦ ਕੰਗਨਾ ਨੇ ਬਿਆਨ ਦਿੱਤਾ ਸੀ। ਉਹਨਾਂ ਨੇ ਜਿਹੜੀ ਸਰਚ ਹੈ ਟੀਮ ਜਿਹੜੀ ਸਰਚ ਆਪਰੇਸ਼ਨ ਚਲਾਉਂਦੀ ਹੈ ਇਹੋ ਜਿਹੇ ਵਿਚਾਰਾਂ ਨੂੰ ਲੈ ਕੇ, ਸੋਸ਼ਲ ਮੀਡੀਆ ਤੇ ਜਿਹੜੇ ਵਿਚਾਰ ਟਰੋਲ ਹੁੰਦੇ ਨੇ, ਜਿੱਥੇ ਇੱਕ ਭੱਦੀ ਸ਼ਬਦਾਵਲੀ ਲਿਖੀ ਹੋਈ ਹੈ Kangana Ranaut ਦੀ, ਸਿੱਖਾਂ ਤੇ ਅਤਿਆਚਾਰ ਦੀ, ਗੁਲਾਮੀ ਦਾ ਅਹਿਸਾਸ ਦਿਵਾਉਣ ਦੀ, ਛਿੱਤਰ ਖਾਣ ਦੀ, ਇਸ ਤਰ੍ਹਾਂ ਦੇ ਕੁਝ ਭੱਦੇ ਵਰਡ ਲਿਖੇ ਹੋਏ ਨੇ ਜਿਨ੍ਹਾਂ ਨੂੰ ਬਿਆਨ ਕਰਨਾ ਮੇਰੇ ਵਾਸਤੇ ਬੜਾ ਮੁਸ਼ਕਲ ਹੈ। ਲੇਕਿਨ ਜਦੋਂ ਸਰਚ ਆਪਰੇਸ਼ਨ ਨੇ ਇਸ ਪੋਸਟ ਨੂੰ ਖੰਗਾਲਿਆ ਤਾਂ ਇਹ Kangana Ranaut ਵੱਲੋਂ ਨਹੀਂ ਸੀ, ਇਹ ਕਿਸੇ ਸ਼ਰਾਰਤੀ ਅਨਸਰ ਦਾ ਹੈ ਜਿਹੜਾ ਪੰਜਾਬ ਅਤੇ ਹਿਮਾਚਲ ਦੇ ਲੋਕਾਂ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ, ਕਿਉਂਕਿ Kangana Ranaut Kulwinder ਦੇ ਥੱਪੜ ਖਾਣ ਤੋਂ ਕਾਫੀ ਸਹਿਮ ਗਈ ਸੀ। ਭਾਵੇਂ ਉਹਨੇ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ, ਉਗਰਵਾਦੀ ਕਿਹਾ, ਬਾਅਦ ਵਿੱਚ ਉਸ ਨੇ ਪੰਜਾਬ ਅਤੇ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਕਿ ਹਿਮਾਚਲ ਦੇ ਲੋਕ ਸੱਭਿਆਚਾਰਕ ਲੋਕ ਹੁੰਦੇ ਨੇ। ਦੱਸ ਦਿੰਦੇ ਹਾਂ, ਲਿਖਿਆ ਹੋਇਆ ਕਿ ਹਿਮਾਚਲ ਦੇ ਲੋਕਾਂ ਨੇ ਅੱਜ ਤੱਕ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕੀਤਾ, ਹਿਮਾਚਲ ਜ਼ਰੂਰ ਆਓ, ਘੁੰਮੋ ਅਤੇ ਆਨੰਦ ਮਾਣੋ, Kangana Ranaut। ਇਹ ਅਸਲ ਦੇ ਵਿੱਚ ਸਹੀ ਬਿਆਨ ਹੈ Kangana Ranaut ਦਾ, ਲੇਕਿਨ ਜਿਹੜਾ ਦੂਸਰਾ ਬਿਆਨ ਹੈ ਉਸ ਨੂੰ ਕਿਸੇ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਜਿਹੜੇ ਦੋ ਰਾਜਾਂ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ, ਉਹਨਾਂ ਵੱਲੋਂ ਇੱਕ ਡੁਪਲੀਕੇਟ ਜਿਹੜੀ ਹੈ ਪੋਸਟ ਬਣਾ ਕੇ ਫੇਸਬੁੱਕ ਤੇ ਪ੍ਰੋ ਪੰਜਾਬ ਦਾ ਲੋਗੋ ਲਗਾ ਕੇ ਅਪਡੇਟ ਕੀਤੀ ਗਈ ਹੈ, ਜਿਸ ਦਾ ਸਰਚ ਆਪਰੇਸ਼ਨ ਅੱਜ ਚੱਲਿਆ, ਲੇਕਿਨ ਇਹ ਖਬਰ ਝੂਠੀ ਪਾਈ ਗਈ। ਧੰਨਵਾਦ।